ਆ ਭੂਰੀਆ ਸ਼ੀਸ਼ਰ ਵਾਲਾ ਹੈ, ਇਹਦਾ ਸ਼ੀਸ਼ਰ ਗਾਉਂ ਹੈ। ਇਹ ਕੁਮਾਰ ਮਾਜਰੇ ਦੇ ਵਿੱਚੋਂ ਮਨਜੀਤ ਧਾਲੀਵਾਲ ਤੇ ਕਹਿੰਦੇ ਮਨਜਿੰਦਰ ਬਿਰਕ ਦੇ ਮੇਲੇ ਦਾ ਸੋਨਾਲੀਕਾ ਦਾ ਵਿੱਚ ਜੇਤੂ ਰਿਹਾ ਸ਼ਕਰਪੁਰੀਏ ਸ਼ਾਦੀ ਦੇ ਨਾਲ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭੂਰੀਆ ਸ਼ੀਸ਼ਰ ਤੇ ਦੂਜੇ ਪਾਸੇ ਸ਼ੀਲੂ, ਸ਼ੀਲੂ ਤੇ ਭੂਰੀਆ, ਸ਼ੀਲੂ ਤੇ ਭੂਰੀਆ, ਸ਼ੀਲੂ ਤੇ ਭੂਰੀਆ, ਸ਼ੀਲੂ ਤੇ ਭੂਰੀਆ, ਐਨ ਸਵਾਦ ਵੱਖਰਾ। ਉਧਰ ਮਾਨ ਸਨਮਾਨ ਬਖਸ਼ਿਆ ਜਾਊਗਾ। ਬੱਬਲ ਹੁਣੀ ਪੁੱਜੇ ਹੋਏ ਨੇ, ਮਨਰਾਜ ਸੰਘੇ ਹੁਣੀ ਪੁੱਜੇ ਹੋਏ ਨੇ, ਮਨਵੀਰ ਹੁਣੀ ਪੁੱਜੇ ਹੋਏ ਆ, ਹਰਮੀਤ ਦੇ ਨਾਲ ਯਾਰੀਆਂ ਪੱਕੀਆਂ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨਾਥ, ਨਾਥ ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ।
ਓ ਭੰਗੜਾ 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 ਪੈਂਦਾ, ਧਲੇਰ ਚ ਭੰਗੜਾ ਪੈਂਦਾ। ਅੱਜ ਦੁਨੀਆ ਕਹਿੰਦੇ ਖੁਸ਼ ਹੈ ਮੇਰੇ ਮਿੱਤਰੋ, ਖੁਸ਼ੀ ਬਬਲ ਬਾਈ ਨੂੰ ਬਾਦਸ਼ਾਹ ਕਹਿੰਦਾ।
ਤੇ ਪਾਸੇ ਆਪਾਂ ਕਹਿੰਦੇ ਟੂਰਨਾਮੈਂਟ ਤੇ ਚੱਲੇ ਆ। ਆਹ ਇਲਾਕੇ ਦੇ ਵਿੱਚ ਜਦੋਂ ਆਈਦਾ ਨਾ ਲੁਧਿਆਣਾ, ਸੰਗਰੂਰ, ਮਲੇਰਕੋਟਲੇ ਦੇ ਵਿੱਚ, ਤੇ ਲੋਕੀ ਕਹਿੰਦੇ ਆ ਵੀ ਅਸੀਂ ਖੇਡਾਂ ਵੇਖਣ ਚੱਲੇ ਆ। ਅੱਜ ਵੀ ਇਹ ਰਿਵਾਜ ਹੈ ਵੀ ਖੇਡਾਂ ਕਹਿੰਦੇ ਆ ਟੂਰਨਾਮੈਂਟ ਨੂੰ, ਇਹ ਸਤਿਕਾਰ ਹੈ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭੂਰੀਆ ਸ਼ੀਸ਼ਰ ਔਰ ਸ਼ੀਲੂ ਹਰਿਆਣਾ, ਭੂਰੀਆ ਸ਼ੀਸ਼ਰ ਤੇ ਸ਼ੀਲੂ ਹਰਿਆਣੇ ਵਾਲਾ। ਰੱਬ ਪੁਆਇੰਟ ਜਾਫੀ ਦਾ ਜਿਹੜਾ ਪਹਿਲਾ ਨੰਬਰ ਸੀਗਾ ਉਹ ਰੇਡਰ ਨੂੰ ਮਿਲਿਆ। ਆਹ ਨੰਬਰ ਜਿਹੜਾ ਜਾਫੀ ਦਾ, ਜਿਹੜਾ ਰਿਵਿਊ ਵਾਲਾ ਨੰਬਰ ਸੀਗਾ।
ਉਹ ਨਾਥ ਦਾ ਹਰ ਇੱਕ ਨੰਬਰ ਬੱਬਲ ਬਾਈ ਬਲਰਾਜ ਸੰਘਾ ਇੰਦਰਜੀਤ ਧੁੱਗਾ ਕਹਿੰਦੇ ਵੀ ਦਸ ਹਜ਼ਾਰ ਦਾ। ਲੈ ਵੀ ਬਿੱਲੇ ਛੇੜ ਕਹਾਣੀ।
ਆ ਮੁੰਡਾ ਵੀਹਾਂ ਸਾਲਾਂ ਦਾ ਸੀਗਾ ਜਦੋਂ ਯੂਰਪ ਖੇਡ ਆਇਆ, ਅੱਜ ਕੱਲ ਧੰਨ ਧੰਨ ਕਰਾਉਂਦਾ। ਆ ਵੇਖਦਾ ਸ਼ੀਲੂ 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 ਸਰਾ ਗੱਭਰੂਆ।
ਓ ਸਿਰਾ ਓ ਗੱਭਰੂਆ, ਓ ਕਿੱਦਾਂ ਧਲੇਰ ਵਾਲਿਓ।
ਇਹ ਸ਼ੀਲੂ ਹੈ, ਇਹ ਅੱਜ ਕੱਲ ਉਹ ਗੱਲਾਂ ਬਣਾਉਂਦਾ ਹੈ ਵੀ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ।
ਬੈਟ ਸੁਣਿਓ ਜੀ, ਅੱਜ ਦੇ ਦਸ ਟੱਚ, ਤਿੰਨ ਚਾਰ ਜੱਫੇ ਸ਼ੀਲੂ ਬਾਹੂ ਅਕਬਰਪੁਰ ਅੱਜ ਦੇ ਟੂਰਨਾਮੈਂਟ ਦਾ ਬੈਟ ਜਾਫੀ। ਰਵੀ ਕੈਲਰਮ ਨੌ ਕਬੱਡੀਆਂ ਨੌ ਨੰਬਰ ਅੱਜ ਦੇ ਟੂਰਨਾਮੈਂਟ ਦਾ ਬੈਟ ਰੇਡਰ ਰਵੀ ਤੇ ਬੈਟ ਜਾਫੀ ਆ ਜਿਹੜਾ ਸ਼ੀਲੂ ਬਾਹੂ ਅਕਬਰਪੁਰ।
ਬਾਈ ਹੈਲੋ ਬਾਈ ਹਰਮੀਤ
ਜ਼ੋਰਦਾਰ ਬਲਰਾਜ ਬਾਈ, ਇਹ ਵੀ ਬੰਦਾ ਖੜਨ ਵਾਲਾ ਹੈ ਤੇ ਬੱਬਲ ਹੁਣੀ ਵੀ ਖੜਨ ਵਾਲੇ ਆ। ਇਹ ਵੀ ਜਿੱਥੇ ਖੜ ਗਏ ਹਰਮੀਤ ਅੜ ਜਾਂਦੇ ਆ।
ਲੱਖੀ ਲਹਿਰੇ ਵਾਲੇ ਖੜਨ ਵਾਲੇ ਵੀ ਹੈ ਤੇ ਅੜਨ ਵਾਲੇ ਵੀ ਹੈ।
ਹਾਂ।
ਇਹ ਜੋ ਕਹਤਾ ਹੈ ਉਹ ਪਗਾਉਣ ਵਾਲੇ ਇਨਸਾਨ ਹੈ।
ਹੈਲੋ, ਉਧਰੋਂ ਸਾਡੇ ਵੀਰ ਪਾਸੀ ਹੋਣੀ, ਮਣੀ ਹੋਣੀ, ਸਤਾਰਾਂ, ਅਠਾਰਾਂ ਤੇ ਉੱਨੀ ਦਸੰਬਰ ਕ੍ਰਿਕਟ ਕੱਪ।